ਸ਼ੁਭ ਪੁੱਤ, ਮੈਂ ਹੁਣ ਉਹ ਹੌਸਲੇ ਤੇ ਹਿੰਮਤ ਆਪਣੇ ਆਲੇ ਦੁਆਲੇ ਹਰ ਵੇਲੇ ਮਹਿਸੂਸ ਕਰਦੀ ਹਾਂ ਜੋ ਤੁਸੀਂ ਆਪਣੇ ਚਾਹੁਣ ਵਾਲਿਆਂ ਦਾ ਸਾਥ ਪਾ ਕੇ ਮਹਿਸੂਸ ਕਰਦੇ ਸੀ। ਪੁੱਤ, ਮੇਰਾ ਮਨ ਤੁਹਾਡੇ ਜਨਮ ਦਿਨ ਵਾਲੇ ਦਿਨ ਬੇਹੱਦ ਉਦਾਸ ਸੀ, ਕਿਉਂਕਿ ਪੁੱਤ, ਤੁਹਾਨੂੰ ਪਿਆਰ ਕਰਨ ਵਾਲੇ ਤੁਹਾਡੇ ਕਿੰਨੇ ਚਾਹਣ ਵਾਲੇ ਮੇਰੇ ਵਾਂਗ ਤੁਹਾਡੀ ਉਡੀਕ ਕਰ ਰਹੇ ਸੀ। ਹਰ ਕੋਈ ਬੜੀ ਬੇਚੈਨੀ ਦੇ ਨਾਲ ਤੁਹਾਨੂੰ ਲੱਭ ਰਿਹਾ ਸੀ। ਪੁੱਤ, ਮੇਰੀ ਹਿੰਮਤ ਕਿਤੇ ਨਾ ਕਿਤੇ ਡੋਲਣ ਲੱਗ ਗਈ ਸੀ, ਪਰ ਤੁਹਾਡੇ ਜਨਮ ਦਿਨ ਵਾਲੇ ਦਿਨ ਮੈਂ ਜੋ ਕੁਝ ਮਹਿਸੂਸ ਕੀਤਾ ਉਹ ਇਹ ਸੀ ਕਿ ਹੁਣ ਮੈਂ ਸਿਰਫ ਇੱਕ ਮਾਂ ਦੇ ਪੱਖ ਤੋਂ ਤੁਹਾਡੇ ਇਨਸਾਫ ਦੀ ਲੜਾਈ ਨਹੀਂ ਲੜਨੀ, ਬਲਕਿ ਇੱਕ ਗਾਇਕ ਤੇ ਇੱਕ ਕਵੀ ਤੇ ਹਜ਼ਾਰ ਲੋੜਵੰਦ ਵਿਅਕਤੀਆਂ ਤੋਂ ਖੋਏ ਉਸਦੇ ਸਹਾਰੇ ਤੇ ਉਹਨਾਂ ਦੇ ਪਿਆਰੇ ਆਰਟਿਸਟ ਨੂੰ ਦਿੱਤੀ ਅਣਮੰਗੀ ਮੌਤ ਦਾ ਇਨਸਾਫ ਲੈਣਾ ਹੈ। ਮੈਨੂੰ ਲੱਗਦਾ ਹੈ ਪੁੱਤ, ਤੁਸੀਂ ਆਪਣੇ ਜਨਮ ਦਿਨ ਵਾਲੇ ਦਿਨ ਇੱਕ ਵਾਰ ਮੇਰੇ ਅੰਦਰ ਇਹਨਾਂ ਵਿਚਾਰਾਂ ਦੇ ਰੂਪ ਦੇ ਵਿੱਚ ਜਨਮ ਲਿਆ। ਸ਼ੁਭ ਪੁੱਤ, ਤੁਹਾਡੇ ਸਾਰੇ ਚਾਹਣ ਵਾਲਿਆਂ ਦਾ ਸਮਰਥਨ ਹੀ ਮੈਨੂੰ ਤੁਹਾਡੇ ਇਨਸਾਫ ਦੀ ਲੜਾਈ ਜਾਰੀ ਰੱਖਣ ਦੀ ਹਿੰਮਤ ਦਿੰਦਾ ਹੈ। ਇਹ ਪੋਸਟ ਜਿੱਦਾਂ ਹੀ ਮਾਂ ਚਰਨ ਕੌਰ ਵੱਲੋਂ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ, ਹਰ ਕੋਈ ਫਿਰ ਤੋਂ ਭਾਵੁਕ ਹੋ ਗਿਆ। ਚਰਨ ਕੌਰ ਸੋਸ਼ਲ ਮੀਡੀਆ ਤੇ ਲਗਾਤਾਰ ਆਪਣੇ ਪੁੱਤ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਦੇ ਲਈ ਪੋਸਟਾਂ ਜਾਰੀ ਕਰਦੇ ਨੇ ਤੇ ਸਿੱਧੂ ਦੇ ਜਨਮ ਦਿਨ ਤੇ ਜੋ ਭਾਰੀ ਇਕੱਠ ਹੋਇਆ, ਹਾਲੀਵੁੱਡ ਤੋਂ ਸਟੈਫ ਲੰਡਨ ਖਾਸ ਤੌਰ ਤੇ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਦੇ ਮਾਪਿਆਂ ਨੂੰ ਮਿਲਣ ਦੇ ਲਈ ਪਹੁੰਚੇ, ਪੰਜਾਬੀ ਇੰਡਸਟਰੀ ਦੇ ਲਈ ਬਹੁਤ ਵੱਡੀ ਗੱਲ ਹੈ।